ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਇੱਕ ਹੋਰ ਰਿਕੁਐਸਟ ਹੈ ਜੀ, ਤੇ ਆਪਣੀ ਵੀਡੀਓ ਦੇ ਐਡ ਆਉਂਦੀ ਆ ਤਾਂ ਉਹਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਆਪਾਂ ਨਾ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਮਿਸ਼ਰੀ ਤੇ ਉਹ 'ਤੇ ਗੁਲਕੰਦ ਦੇ ਕਾੜੇ ਬਾਰੇ ਦੱਸਿਆ ਸੀ, ਤੇ ਕਈ ਵੀਰ ਭੈਣਾਂ ਦੇ ਨਾ ਕਮੈਂਟ ਆਏ ਸੀਗੇ ਵੀ ਤੁਸੀਂ ਕਿੰਨਾ ਪਾਉਣੇ ਹੋ, ਵੀ ਕਿਵੇਂ ਬਣਾਉਣੇ ਹੋਗੇ, ਵੀ ਸਾਨੂੰ ਉਹ ਜ਼ਰੂਰ ਦੱਸਿਓ। ਤੇ ਬੱਕਲੀਆਂ ਵੀ ਸਾਨੂੰ ਜ਼ਰੂਰ ਦੱਸਿਓ ਵੀ ਤੁਸੀਂ ਕਿਵੇਂ ਰਿੰਨਦੇ ਹੋ, ਕਾੜਾ ਕਿਵੇਂ ਬਣਾਉਣੇ ਹੋ। ਤੇ ਆਪਾਂ ਹੁਣ ਲੱਗੇ ਸੀ ਜੀ ਕਾੜਾ ਬਣਾਉਣ, ਤੇ ਨਾਲੇ ਵੀ ਆਪਾਂ ਬੱਕਲੀਆਂ ਧਰ ਦਿੰਦੇ ਹਾਂ। ਅੱਗੇ ਤਾਂ ਆਪਾਂ ਸ਼ਾਮ ਨੂੰ ਧਰਦੇ ਹੁੰਦੇ ਹਾਂ। ਚਲੋ ਜੀ, ਅੱਜ ਹੈ ਨਾ ਆਪਾਂ ਆਹ ਹੁਣ ਧਰ ਦਿੰਦੇ ਹਾਂ, ਕਿਉਂਕਿ ਸ਼ਾਮ ਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ। ਉਹ ਆਪਾਂ ਕੱਢ ਕੇ ਧਰ ਦਿੰਦੇ ਹਾਂ ਤੇ ਦੂਸਰੀਆਂ ਨੂੰ ਆਪਾਂ ਬਣਾਉਣੇ ਆ। ਸਰਦੀਆਂ 'ਚ ਤਾਂ ਜੀ ਆਪਾਂ ਬਣਾਉਂਦੇ ਹੁੰਦੇ ਸੀ ਤੀਜੇ ਦਿਨੋਂ ਬੱਕਲੀਆਂ, ਜਦੋਂ ਕੋਈ ਪਸ਼ੂ ਸੂੰਦਾ ਸੀ। ਤੇ ਹੁਣ ਆਪਾਂ ਬਣਾਉਣੇ ਵੀ ਡੇਲੀ ਬਣਾਉਣੀਆਂ ਪੈਂਦੀਆਂ, ਕਿਉਂਕਿ ਜੀ ਗਰਮੀ ਆ ਹੈ ਨਾ, ਖਰਾਬ ਹੋ ਜਾਂਦੀਆਂ, ਤੇ ਤਾਂ ਕਰਕੇ ਆਪਾਂ ਬਣਾਉਣੇ ਆ ਡੇਲੀ। ਤੇ ਆਪਾਂ ਵੀ ਜਿਵੇਂ ਸ਼ਾਮ ਨੂੰ ਬਣਾ ਲੈਂਦੇ ਹਾਂ, ਸਵੇਰੇ ਪਾਤੀਆਂ ਉਹਨਾਂ ਨੂੰ, ਫੇਰ ਦੁਪਹਿਰੇ ਪਾਤੀਆਂ, ਸ਼ਾਮ ਨੂੰ ਫੇਰ ਧਰ ਦਿੰਦੇ ਹਾਂ ਹੋਰ ਨਵੀਆਂ। ਤੇ ਇਹ ਆਪਾਂ ਪਾਉਣ ਲੱਗ ਜਾਂਦੇ ਹਾਂ ਜੀ ਵੀ ਤੀਜੇ ਕੁ ਦਿਨ। ਹੁਣ ਗਰਮੀ ਵਾਲੀ ਸੀ ਨਾ, ਵੀ ਆਪਾਂ ਵੱਧ ਦਿਨਾਂ ਤੋਂ ਲੱਗਿਆ, 5-6 ਦਿਨਾਂ ਤੋਂ। ਤੇ ਨਹੀਂ ਜੇ ਸਰਦੀਆਂ 'ਚ ਸੂਣ ਤਾਂ ਤੀਜੇ ਦਿਨੋਂ ਲੱਗ ਜਾਂਦੇ ਆ, ਤੇ ਲਗਾਤਾਰ ਬਸ ਫਿਰ 15-20 ਦਿਨ ਆਪਾਂ ਬੱਕਲੀਆਂ ਪਾਉਣੇ ਆ, ਤੇ ਇਹ ਵਧੀਆ ਰਹਿੰਦੀਆਂ ਜੀ। ਤੇ ਕਾੜਾ ਵੀ ਬਸ ਆਪਾਂ ਤੀਜੇ ਚੌਥੇ ਦਿਨ ਉਹ ਸ਼ੁਰੂ ਕਰ ਦਿੰਦੇ ਆ, ਤੇ 10 ਕੁ ਦਿਨ ਉਹ ਪਾਉਣੇ ਹੁੰਦੇ ਆ, 8-10 ਦਿਨ। ਤੇ ਇਹੀ ਬਸ ਖੁਰਾਕ ਆ ਜੀ। ਤੇ ਇੱਕ ਵੀਰ ਭਾਈ ਨੇ ਪੁੱਛਦੇ ਸੀ ਨਾ ਵੀ ਤੁਸੀਂ ਬੱਕਲੀਆਂ 'ਚ ਹੋਰ ਕੀ ਪਾਉਣੇ ਹੋ। ਆਪਾਂ ਪਾਉਣੇ ਤਾਂ ਜੀ ਕੁਛ ਨਹੀਂ, ਕਿਉਂਕਿ ਵੀ ਉਹ ਆਪਾਂ ਵੀ ਰਿੰਨਦੇ ਤਾਂ ਵੀ ਕੱਲੀਆਂ ਵੀ ਕਣਕ ਦੀਆਂ ਹੀ ਹੁੰਦੇ ਆ। ਵੀ ਉਹ ਆਪਣੇ ਨਾ ਛੋਲਿਆਂ ਦਾ ਛਿਲਕਾ ਪਿਆ ਸੀਗਾ, ਆਪਾਂ ਦੂਸਰੀਆਂ ਮੱਝਾਂ ਨੂੰ ਪਾਉਣੇ ਹੁੰਦੇ ਹੈਗੇ, ਇਹ 'ਚ ਲੇਟੀ 'ਚ ਪਾ ਦਿੰਦੇ ਆ। ਤਾਂ ਕਰਕੇ ਫਿਰ ਆਪਾਂ ਇਹਨੂੰ ਵੀ ਮੈਂ ਬੱਕਲੀਆਂ 'ਚ ਪਾ ਦਿੰਦੀ ਹਾਂ, ਵੀ ਚੱਲ ਇੰਨੇ ਨਾਲ ਕਰਾਰੀਆਂ ਜਿਹੀਆਂ ਹੋ ਜਾਂਦੀਆਂ, ਵੀ ਪਸ਼ੂ ਵਧੀਆ ਖਾ ਲੈਂਦਾ। ਤੇ ਗਰਮੀ ਬਹੁਤ ਆ ਜੀ, ਦੇਖੋ ਕਿੰਨਾ ਪਸੀਨਾ ਆ ਰਿਹਾ। ਤੇ ਊਂ ਵੈਸੇ ਬੱਦਲਵਾਈ ਬਣੀ ਹੋਈ ਆ, ਬੱਦਲਵਾਈ ਨਾਲ ਹੀ ਬਾਹਲੀ ਗਰਮਾਇਸ਼ ਹੋਈ ਹੋਈ ਆ। ਤੇ ਚਲੋ ਜੀ, ਆਪਾਂ ਹੁਣ ਧਰਦੇ ਹਾਂ ਬੱਕਲੀਆਂ ਤੇ ਤੁਹਾਨੂੰ ਵੀ ਦਿਖਾਉਣੇ ਆ ਵੀ ਕਿਵੇਂ ਬਣਦੀਆਂ ਨੇ। ਆਜੋ ਜੀ। ਦੇਖੋ ਜੀ, ਟਾਈਮ ਹੋ ਗਿਆ ਦੁਪਹਿਰ ਦਾ, 1:45 ਹੋਏ ਨੇ ਤੇ ਬੱਦਲ ਦੇਖੋ। ਤੇ ਪਸ਼ੂ ਆਪਣੇ ਬੈਠੇ ਆ ਵਧੀਆ, ਹਜੇ ਆ ਦੋ ਕੁ ਖੜੀਆਂ ਹੋ ਗਈਆਂ, ਪਹਾਰੇ ਚੱਲ ਰਹੇ ਆ ਇਹਨਾਂ ਨੂੰ ਤਾਂ ਬੈਠੀਆਂ। ਚਲੋ, ਉਹ ਨਿੱਕੇ ਕੱਟੇ ਨੂੰ ਆਪਣੇ ਨੂੰ ਉੱਧਰ ਪਹਾਰੇ ਦਾ ਨਹੀਂ ਜਾਂਦਾ ਪਾਣੀ, ਤੇ ਉਹ ਵਿਚਾਰਾ ਹੌਂਕੀ ਜਾਂਦਾ। ਵੱਡੇ ਨੂੰ ਆਪਾਂ ਉਰੇ ਬੰਨ੍ਹਤਾ ਸੀਗਾ। ਦੇਖੋ, ਤੇ ਆਪਾਂ ਇੱਥੇ ਮਚਾਉਣੇ ਆ ਜੀ ਹੁਣ ਅੱਗ, ਕਿਉਂਕਿ ਚੁੱਲ੍ਹੇ ਤੇ ਹੀ ਬਸ ਹਨਾ ਕਰਦੇ ਹੁੰਦੇ ਆਪਾਂ ਇਹ ਕਾੜਾ ਤਿਆਰ ਤੇ ਬੱਕਲੀਆਂ। ਤੇ ਆਜੋ ਜੀ, ਫਿਰ ਧਰੀਏ ਆਪਾਂ ਕਾੜਾ ਪਹਿਲਾਂ, ਫਿਰ ਬੱਕਲੀਆਂ ਧਰ ਦਾਂਗੇ, ਕਿਉਂਕਿ ਕਾੜਾ ਛੇਤੀ ਹੋ ਜਾਂਦਾ ਤੇ ਬੱਕਲੀਆਂ ਨੂੰ ਟਾਈਮ ਲੱਗਦਾ ਗਾ। ਵੀ ਆਪਾਂ ਕਾੜਾ ਬਣਾ ਕੇ ਤੇ ਲਾ ਦਾਂਗੇ, ਉਦੋਂ ਠੰਡਾ ਹੋ ਜੂ ਜਦੋਂ ਸੰਨੀ ਰਲਾਉਣੀ ਆ। ਦੇਖੋ ਜੀ, ਆ ਰਹੀ ਗੁਲਕੰਦ। ਇਹਦਾ ਪ੍ਰਾਈਸ ਪੁੱਛਦੇ ਸੀਗੇ ਵਿੱਚ ਵੀਰ ਭੈਣ, ਤੇ ਇਹ 'ਤੇ ਤਾਂ 90 ਰੁਪਏ ਲਿਖਿਆ ਵਾ, ਪਤਾ ਨਹੀਂ 80 ਆ, ਤੇ 40-50 ਰੁਪਏ ਦਾ ਮਿਲ ਜਾਂਦਾ। ਤੇ ਹੁਣ ਆਹ ਆਪਾਂ ਪਾਵਾਂਗੇ, ਇਹ ਆਪਣੇ ਨਾ ਪੈਟਕ ਖੁੱਲ੍ਹਾ ਪਿਆ ਸੀ, ਉਹਦੇ ਵਾਲੀ ਗੁਲਕੰਦ ਪਾ ਲਈ ਆਪਾਂ ਨੇ ਪਤੀਲੇ 'ਚ। ਤੇ ਆਹ ਵਾਲੇ ਲਈ ਆਪਾਂ ਨੇ 300 ਗ੍ਰਾਮ ਮਿਸ਼ਰੀ ਹੈਗੀ ਤੇ 300 ਹੀ ਆਪਣੇ ਗੁਲਕੰਦ ਸੀ। ਆਪਾਂ ਹੁਣ ਇਹਨੂੰ ਇਹਦੇ ਵਿੱਚ ਪਾ ਕੇ ਤੇ ਬਸ ਹੁਣ ਆਪਾਂ ਧਰਦੇ ਹਾਂ ਕਾੜਾ, ਕਿਉਂਕਿ ਆਪਣੇ ਕੋਲੇ ਕੋਈ ਕੈਮਰਾਮੈਨ ਹੈ ਨਹੀਂ ਤੇ ਆਪਾਂ ਆਪ ਹੀ ਬਣਾਉਣੇ ਆ ਵੀਡੀਓ, ਤੇ ਤਾਂ ਕਰਕੇ ਲੋਟ ਨਹੀਂ ਆਉਂਦਾ ਜੀ। ਤੇ ਆਹ ਰਹੀ ਜੀ ਗੁਲਕੰਦ ਦਾ ਪੈਕਟ, ਇਸ ਤਰ੍ਹਾਂ ਦੇ ਪੈਕਟ ਆਪਾਂ ਨੇ ਲੈ ਕੇ ਆਂਦੇ ਆ। ਚਲੋ ਹੁਣ ਆਪਾਂ ਮਚਾ ਕੇ ਅੱਗ ਤੇ ਧਰ ਦਈਏ। ਚਲੋ ਜੀ, ਆਹ ਧਰਤਾ ਆਪਾਂ ਨੇ ਕਾੜਾ ਤੇ ਆਹ ਹੈਗਾ ਜੀ ਬੱਕਲੀਆਂ ਦਾ ਪਾਣੀ ਪਾਈ ਬੈਠੇ। ਤੇ ਆਹ ਬਣਾਵਾਂਗੇ ਆਪਾਂ ਕਣਕ ਦੀਆਂ ਹੁਣ ਬੱਕਲੀਆਂ। ਇਹਨੂੰ ਉਬਾਲੀ ਨਹੀਂ ਆਈ ਜੀ ਇਹ। ਦੇਖੋ, ਇੱਕ ਧਰਨਾ ਪੈਂਦਾ ਸਾਡੇ ਇੱਥੇ ਅੰਦਰ ਚੁੱਲ੍ਹਾ ਹੈਗਾ ਜੀ, ਉਹ ਸਾਰਾ ਧੂੰਆਂ ਫਿਰ ਉੱਧਰ ਜਾਂਦਾ। ਫਿਰ ਮਗਰੀ ਆਪਾਂ ਧਰਦਾ ਹੁਣ ਬੱਕਲੀਆਂ ਜਦੋਂ ਕਾੜਾ ਤਿਆਰ ਹੋ ਗਿਆ। ਤੇ ਪਹਿਲਾਂ ਦੀਆਂ ਬੱਕਲੀਆਂ ਆ ਰਹੀਆਂ ਨੇ। ਆਹ ਦੇਖੋ ਜੀ, ਇਹਦੇ ਵਿੱਚ ਆਪਾਂ ਨੇ ਨਾ ਛੋਲਿਆਂ ਦਾ ਛਿਲਕਾ ਪਾਤਾ ਸੀ ਤੇ ਉਹ ਆਪਣੇ ਦੂਜੀਆਂ ਮੱਝਾਂ ਦੀ ਹੈਗੀ ਹੈਗੀ ਲੇਟੀ ਭਿਉਂਤੀ ਹੋਈ, ਉਹ 'ਚ ਖੰਡਾ, ਛੋਲਿਆਂ ਦਾ ਛਿਲਕਾ, ਵੜੇਵਿਆਂ ਦੀ ਖਲ ਤੇ ਆਹ ਕਣਕ ਦਾ ਦਲੀਆ ਹੋ ਗਿਆ। ਕਣਕ ਦੀ ਲੇਟੀ, ਅਸੀਂ ਲੇਟੀ ਬੋਲਦੇ ਹਾਂ। ਤੇ ਬੱਕਲੀਆਂ। ਚਲੋ ਹੁਣ ਆਪਾਂ ਦੂਜੀਆਂ ਵੀ ਧਰ ਦਈਏ ਇੱਥੇ। ਤੇ ਚਲੋ ਜੀ, ਆਪਾਂ ਫੇਰ ਮਿਲਦੇ ਹਾਂ ਜਦੋਂ ਆਪਣਾ ਕਾੜਾ ਤਿਆਰ ਹੋ ਗਿਆ। ਤਾਂ ਆਪਾਂ ਨੇ ਧਰਤੀਆਂ ਬੱਕਲੀਆਂ। ਬਸ ਆਹੀ ਚੀਜ਼ਾਂ ਹੁੰਦੀਆਂ ਹਨਾ ਜੀ। ਤੁਸੀਂ ਕਹਿੰਦੇ ਸੀ ਵੀ ਦੱਸਿਓ ਇਹ ਕਿਵੇਂ ਬਣਦੀਆਂ ਨੇ। ਬਸ ਐਂ ਹੁਣ ਪਾਣੀ ਆਪਾਂ ਉਹਦਾ ਧਰ ਦਾਂਗੇ ਬੱਕਲੀਆਂ ਵਾਲਾ ਤੇ ਫਿਰ ਵਿੱਚ ਉਹ ਕਣਕ ਪਾ ਦਾਂਗੇ। ਘੰਟੇ ਡੇਢ ਘੰਟੇ 'ਚ ਇਹ ਰਿੱਝ ਜਾਣੀ ਹੈ ਜੀ। ਚਲੋ ਜੀ, ਦੇਖੋ ਜੀ, ਫਾਈਨਲੀ ਆਪਣਾ ਕਾੜਾ ਹੋ ਗਿਆ ਤਿਆਰ ਤੇ ਆਪਾਂ ਕੱਢ ਕੇ ਰੱਖਤਾ ਉਹਨੂੰ ਬੱਠਲ 'ਚ ਠੰਡਾ ਹੋਣ ਵਾਸਤੇ, ਵੀ ਉਦੋਂ ਜਦੋਂ ਆਪਾਂ ਨੇ ਸੰਨੀ ਪਾਉਣੀ ਆ ਠੰਡਾ ਹੋ ਜੂ, ਕਿਉਂਕਿ ਤੁਹਾਨੂੰ ਦੱਸਿਆ ਇਹ ਊਂ ਤਾਂ ਪੀਂਦੀ ਨਹੀਂ, ਆਪਾਂ ਸੰਨੀ 'ਚ ਰਲਾ ਦਿੰਦੇ ਆ। ਜੇ ਊਂ ਪਸ਼ੂ ਪੀ ਲਏ ਤਾਂ ਵਧੀਆ ਜੀ, ਬੈਸਟ ਆ ਸਭ ਨਾਲੋਂ। ਤੇ ਇਹ ਧਰਤੀਆਂ ਆਪਾਂ ਨੇ ਬੱਕਲੀਆਂ।
ਬਸ ਅੱਗ ਮੱਚ ਰਹੀ ਆ, ਲੱਕੜਾਂ ਹੈਗੀਆਂ ਜੀ ਖਤਮ, ਬਸ ਪਾਥੀਆਂ ਨਾਲ ਹੀ ਕੰਮ ਚੱਲਦਾ, ਬਾਲਣ ਤਾਂ ਬਹੁਤ ਲੱਗਦਾ ਜੀ। ਤੇ ਚਲੋ ਹੁਣ ਤਾਂ ਫੇਰ ਵੀ ਗਰਮੀਆਂ 'ਚ ਘੱਟ ਲੱਗਦਾ, ਕਿਉਂਕਿ ਜੀ ਊਂ ਹੀ ਤਾਅ ਵੱਧ ਹੋ ਜਾਂਦਾ ਤੇ ਸਰਦੀਆਂ 'ਚ ਤਾਂ ਬਹੁਤ ਲੱਗਦਾ। ਦੇਖੋ ਤੇ ਆਹ ਲੈ ਰਿਹਾ ਫੌੜੇ ਨਾਲ ਪੰਗੇ, ਕਿੱਧਰ ਸਿੱਟਿਆ। ਇਹ ਬੈਠੀਆਂ ਹਜੇ ਆਰਾਮਦਾਰੀ ਨਾਲ ਤੇ ਆਪਾਂ ਵੀ ਬਸ ਧਰਤੀ ਆ ਚਾਹ ਤੇ ਬੱਚੇ ਆਉਣ ਵਾਲੇ ਆ ਜੀ ਸਕੂਲੋਂ, ਉਦੋਂ ਨੂੰ ਆਪਾਂ ਚਾਹ ਪਾਣੀ ਪੀ ਲੈਂਦੇ ਆ, ਨਹੀਂ ਫਿਰ ਆ ਕੇ ਤਾਂ ਉਹ ਬਸ ਅੱਗ ਮਚਾ ਦਿੰਦੇ ਆ, ਹਾਏ ਗਰਮੀ ਹਾਏ ਗਰਮੀ, ਮੁੜਕੋ ਮੁੜਕੀ ਹੋਏ ਆਉਂਦੇ ਆ ਜੀ ਸਕੂਲੋਂ ਤੇ ਫਿਰ ਤਾਂ ਪੀਣੀ ਔਖੀ ਕਰ ਦਿੰਦੇ ਆ ਚਾਹ ਚੂ। ਚਲੋ ਜੀ ਆਪਾਂ ਫਿਰ ਮਿਲਦੇ ਆ।
ਚਲੋ ਹਾਂਜੀ, ਤੇ ਹੁਣ ਆਪਾਂ ਨੇ ਤੁਹਾਨੂੰ ਸਾਰਾ ਪ੍ਰੋਸੈਸ ਦੱਸਤਾ ਜੀ ਵੀ ਕਾੜਾ ਕਿਵੇਂ ਬਣਦਾ, ਬੱਕਲੀਆਂ ਕਿਵੇਂ ਬਣਦੀਆਂ ਤੇ ਪਸ਼ੂ ਦੇ ਸੂਣ ਤੋਂ ਵੀ ਤੀਜੇ ਚੌਥੇ ਦਿਨ ਸ਼ੁਰੂ ਕਰਨੀਆਂ ਦੋਨੇ ਚੀਜ਼ਾਂ। ਕਾੜਾ ਆਪਾਂ ਇੱਕ ਦੇਣਾ ਦਿਨ ਵਿੱਚ ਦੀ, ਤੇ ਊਂ ਪੀਂਦੀ ਆ ਊਂ ਪਿਆ ਦਿਓ ਜੀ, ਨਹੀਂ ਹੈ ਨਾ ਸੰਨੀ ਰਲਾ ਦਿਓ, ਨਹੀਂ ਪੀਂਦੀਆਂ ਤਾਂ। ਤੇ ਕਿਉਂਕਿ ਜੀ ਬਸ 8-10 ਦਿਨ ਆਪਾਂ ਦੇ ਦਿੰਦੇ ਹਾਂ ਕਾੜਾ ਤੇ ਫਿਰ ਬਸ 15-20 ਦਿਨ ਬੱਕਲੀਆਂ, ਕਿਉਂਕਿ ਜੀ 20 ਤੋਂ 25 ਦਿਨਾਂ ਦੇ ਵਿੱਚ ਪਸ਼ੂ ਦੁੱਧ ਵੱਧਦਾ, 25 ਦਿਨਾਂ ਤੱਕ, ਤੇ ਓਨਾ ਚਿਰ ਆਪਾਂ ਇਹ ਦੇ ਸਕਦੇ ਹਾਂ। ਤੇ ਹੋਰ ਬਸ ਧੂੰਏਂ ਨੇ ਭੰਨ ਤੇ ਅੱਖਾਂ ਜੀ ਉੱਥੇ, ਕਿਉਂਕਿ ਉਹ ਛੱਤ ਦਾ ਕਰਕੇ ਬਸ ਅੰਦਰ ਨੂੰ ਆਈ ਜਾਂਦਾ ਰਹਿੰਦਾ। ਤੇ ਆਪਣੇ ਲਈ ਵੀ ਬੈਸਟ ਹੁੰਦੀ ਹੈ ਜੀ ਗਲਕੰਦ। ਹੁਣ ਜਿਵੇਂ ਹਨਾ ਕਿਸੇ ਦੇ ਮੂੰਹ ਪੱਕਦਾ ਜਾਂ ਵੀ ਨਕਸੀਰ ਛੁੱਟਦੀ ਆ ਹਨਾ, ਕਾਫੀ ਬੱਚਿਆਂ ਦੇ, ਮੇਰੇ ਬੇਟੇ ਦੇ ਖੁਦ ਦੇ ਵੀ ਛੁੱਟਦੀ ਆ ਜੀ, ਤੇ ਉਹ ਲੈ ਲੈਣ ਵੀ ਸ਼ਾਮ ਨੂੰ ਦੁੱਧ ਨਾਲ ਤਾਂ ਵਧੀਆ ਰਹਿੰਦੇ ਜੀ, ਕਿਉਂਕਿ ਜੀ ਗਲਕੰਦ ਠੰਡੀ ਹੁੰਦੀ ਆ। ਤੇ ਬਸ ਆਪਾਂ ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ, ਆਪਾਂ ਕਿਸੇ ਹੋਰ vlog ਨਾਲ ਮਿਲਾਂਗੇ। ਤੇ ਕਿਉਂਕਿ ਭੈਣ ਭਾਈਆਂ ਦੀ ਡਿਮਾਂਡ ਸੀਗੀ ਵੀ ਆਪਾਂ ਬਣਾਈਏ ਬੱਕਲੀਆਂ ਤੇ ਕਾੜਾ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ, ਤੇ ਆਪਾਂ ਨੇ ਜੀ ਕਰਤੀ। ਤੇ ਬਸ ਇਹ ਆਪਣੇ ਪਸ਼ੂਆਂ ਨੂੰ ਪਾਓ ਤੁਸੀਂ, ਇਹ ਸਭ ਨੂੰ ਬੈਸਟ ਆ ਮਿਸ਼ਰੀ ਤੇ ਗਲਕੰਦ ਦਾ ਕਾੜਾ, ਤੇ ਵਧੀਆ ਦੁੱਧ ਵੱਧਦੇ ਆ ਪਸ਼ੂ। ਤੇ ਚਲੋ ਜੀ ਮਿਲਦੇ ਆ ਕਿਸੇ ਹੋਰ vlog 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਜੀ। ਤੇ ਮੱਖੀਆਂ ਨੇ ਪੀ ਰੱਖਿਆ ਲਹੂ। ਤੇ ਠੀਕ ਆ ਜੀ, ਚਲੋ ਬਾਏ।